ਤੁਹਾਡਾ ਕੀ ਨਾਂ ਹੈ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਇਹ ਜਿਹੜਾ ਤੁਹਾਡਾ ਟਰਾਂਸਫਾਰਮ ਚੋਰੀ ਹੋਇਆ ਤੇ ਤੁਹਾਨੂੰ ਇਹ ਕਿਵੇਂ ਜਾਣਕਾਰੀ ਮਿਲੀ ਜੀ?
ਇਹ ਸਵੇਰੇ ਸਾਡੇ ਇੱਧਰ ਇੱਕ ਪਿੰਡ ਦੇ ਮੁੰਡਾ ਆ ਸਰਬਜੀਤ ਸਿੰਘ ਜੋਨੀ, ਉਹ ਕੁਦਰਤੀ ਇੱਧਰ ਖੇਤਾਂ ਨੂੰ ਆਏ ਸੀ ਗੇੜਾ ਮਾਰਨ, ਆਂਦੇ ਹੀ ਆ ਹਰ ਰੋਜ਼ ਝੋਨੇ ਨੂੰ ਪਾਣੀ ਪੂਣੀ ਲਾਉਂਦੇ ਆ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਆ ਤੁਹਾਡਾ ਜਿਹੜਾ ਹੈਗਾ ਟਰਾਂਸਫਾਰਮ ਚੋਰੀ ਹੋਇਆ ਵੀ ਗਿਰਿਆ ਹੈ ਥੱਲੇ।
ਇਹ ਕਿਹੜੀ ਜਗ੍ਹਾ ਜੀ ਜਿੱਥੇ?
ਇਹ ਬੇਲਾ ਤਾਜੋਵਾਲ ਜੀ।
ਇਹ ਕਿੰਨੇ ਟਰਾਂਸਫਾਰਮ ਚੋਰੀ ਹੋਏ ਤੁਹਾਡੇ?
ਇਹ ਇਸੇ ਰਾਤ ਵਿੱਚ ਹੁਣ ਇਹ ਦੋ ਟਰਾਂਸਫਾਰਮ ਚੋਰੀ ਹੋਏ ਆ ਜੀ।
ਇਹ ਤੁਹਾਡਾ ਇਹਨਾਂ ਤੋਂ ਕਿੰਨੀ ਦੂਰੀ ਦਾ ਫਰਕ ਹੈ ਦੋਨਾਂ ਟਰਾਂਸਫਾਰਮਾਂ ਦਾ?
ਐਵੇਂ ਬਸ 3-4 ਕਿੱਲੇ ਦਾ ਜੀ, 4-5 ਕਿੱਲੇ ਦਾ ਹੋਊਗਾ ਜੀ ਫਰਕ।
ਤੇ ਤੁਸੀਂ ਕੋਈ ਇਹਦੀ ਦਰਖਾਸਤ ਵਗੈਰਾ ਜਾਂ ਕੋਈ ਕਰਵਾਈ ਹੈ ਕੋਈ ਨੋਟ?
ਬਸ ਹੁਣ ਅਸੀਂ ਕਰਵਾ ਰਹੇ ਹਾਂ ਜੀ, ਹੁਣ ਆਪਣਾ ਉੱਥੇ ਚੌਂਕੀ ਜਾਵਾਂਗੇ ਆਸਰੋਂ, ਆਸਰੋਂ ਜਾ ਕੇ ਅਸੀਂ ਲਿਖਵਾਉਣ ਲੱਗੇ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਪਹਿਲਾਂ ਵੀ 10 ਕੁ ਸਾਲ ਪਹਿਲਾਂ ਵੀ ਸਾਡਾ ਇਹ ਜਿਹਾ ਟਰਾਂਸਫਾਰਮ ਚੋਰੀ ਹੋ ਲਿਆ ਜੀ।
ਠੀਕ ਹੈ ਜੀ।
ਉਸ ਟਾਈਮ ਵੀ ਅਸੀਂ ਕੰਪਲੇਂਟ ਲਿਖਾਈ ਸੀ ਆਸਰੋਂ ਚੌਂਕੀ ਵਿੱਚ।
ਠੀਕ ਹੈ ਜੀ।
ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਇਹ ਤਾਂ ਬਹੁਤ ਹਾਲਾਤ ਖਰਾਬ ਹੋਏ ਹੋ ਆ ਵੀ ਲੋਕਾਂ ਦਾ ਝੋਨੇ ਦੇ ਦਿਨ ਆ ਤੇ ਮੇਨ ਰੋਡ ਦੇ ਉੱਤੇ ਆ,
ਮੇਨ ਰੋਡ ਦੇ ਉੱਪਰ ਆ।
ਜਿੱਥੋਂ ਆਮ ਆਵਾਜਾਈ ਹੈ।
ਹਾਂ, ਹਰ ਜਿਹੜੀ ਆਮ ਤਕਰੀਬਨ ਰਾਤ ਨੂੰ ਵੀ ਕੁਛ ਇੱਧਰ ਅੱਗੇ ਪਿੰਡ ਹੈਗਾ ਜੀ, ਬਹੁਤ ਘਰ ਰਹਿੰਦੇ ਖੇਤਾਂ ਵਿੱਚ ਤੇ ਉਹ ਆਉਂਦੇ ਜਾਂਦੇ ਰਹਿੰਦੇ ਰਾਤਾਂ ਨੂੰ ਵੀ, ਤੇ ਇਹ ਹਾਲਾਤ ਮਤਲਬ ਰੋਡ ਦੇ ਉੱਤੇ ਆ ਤਾਂ ਜਿਹੜੇ ਮਤਲਬ ਖੇਤਾਂ ਦੇ ਵਿੱਚ ਆ ਉਹਨਾਂ ਦਾ ਕੀ ਬਣੂਗਾ?
ਕੀ ਨਾਂ ਤੁਹਾਡਾ ਜੀ?
ਗੁਰਮੋਹਨ ਸਿੰਘ ਨਾਮ ਆ ਜੀ।
ਇਹ ਜਿਹੜਾ ਟਰਾਂਸਫਾਰਮ ਹੈ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਟਰਾਂਸਫਾਰਮ ਚੋਰੀ ਹੋ ਗਿਆ?
ਸਵੇਰੇ ਇੱਧਰ ਨੂੰ ਸੈਰ ਨੂੰ ਆਏ ਸੀਗੇ ਤਕਰੀਬਨ 5:30 6 ਵਜੇ ਦੇ ਕਰੀਬ ਜੀ। ਜਦੋਂ ਉਸ ਟਾਈਮ ਆ ਕੇ ਦੇਖਿਆ ਤਾਰ ਸਾਰੀ ਟੁੱਟੀ ਵੀ ਸੀਗੀ ਜੀ ਤੇ ਟਰਾਂਸਫਾਰਮ ਪੱਟ ਕੇ ਥੱਲੇ ਸਿੱਟਿਆ ਹੋਇਆ ਸੀਗਾ ਜੀ।
ਤੇ ਇਹ ਜਿਹੜੀ ਹੈ, ਇਹ ਕਿਹੜਾ ਪਿੰਡ ਕਿਹੜਾ ਪੈਂਦਾ ਜੀ ਇਹ?
ਪਿੰਡ ਬੇਲਾ ਤਾਜੋਵਾਲ ਜੀ।
ਤੇ ਇਹ ਜਿਹੜਾ ਟਰਾਂਸਫਾਰਮ ਹੈ, ਇਹ ਤੁਹਾਨੂੰ ਜਿਹੜਾ ਹੈਗਾ ਇਹਦੇ ਉੱਪਰ ਇਹਦੇ ਲੌਕ ਲੂਕ ਹੁੰਦੇ, ਵੈਲਡਿੰਗ ਕਰਾਈ ਹੁੰਦੀ ਹੈ, ਕੋਈ ਇਦਾਂ ਦਾ ਕੀਤਾ ਸੀ?
ਵੈਲਡਿੰਗ ਕਰਾਈ ਹੋਈ ਸੀ, ਬਕਾਇਦਾ ਪੱਤੀਆਂ ਲਾਈਆਂ ਸੀਗੀਆਂ, ਪੱਤੀਆਂ ਤੁਸੀਂ ਦੇਖ ਸਕਦੇ ਹੋ ਗ੍ਰਾਈਂਡਰ ਨਾਲ ਵੱਢੀਆਂ ਹੋਈਆਂ ਨੇ ਜੀ।
ਤੇ ਇਹਦੇ ਬਾਰੇ ਕਿਸੇ ਨੇ ਤੁਹਾਨੂੰ ਨਹੀਂ ਦੱਸਿਆ ਕਿ ਸੈਰ ਕਰਨ ਆਇਆਂ ਨੂੰ ਪਤਾ ਲੱਗਿਆ ਤਾਂ?
ਸੈਰ ਕਰਨ ਆਏ ਸੀਗੇ ਅਸੀਂ, ਉਸ ਟਾਈਮ ਦੇਖਿਆ ਜੀ। ਤਕਰੀਬਨ ਡੇਲੀ ਸਾਰੇ ਬੰਦੇ ਆਉਂਦੇ ਤੇ ਸੈਰ ਕਰਨ ਜੀ। ਸਵੇਰੇ ਜਦੋਂ ਸੈਰ ਕਰਨ ਆਉਂਦੇ ਹੋਏ ਦੇਖਿਆ ਸਾਡਾ ਟਰਾਂਸਫਾਰਮਰ ਥੱਲੇ ਪੱਟਿਆ ਹੋਇਆ ਡਿੱਗਿਆ ਸੀ।